ਐਤਕੀ ਲੋਕਾਂ ਨੇ ਮਨ ਬਣਾ ਲਿਆ ਕਿ ਸਾਰੀਆਂ ਪਾਰਟੀਆਂ ਨੂੰ ਜਿਹੜੇ ਉਮੀਦਵਾਰ ਇਹਨਾਂ ਨੇ ਖੜੇ ਕੀਤੇ ਨੇ ਤਗੜੇ ਤਗੜੇ, ਚਾਹੇ ਬੀਜੇਪੀ ਦਾ ਉਮੀਦਵਾਰ ਹੈ, ਚਾਹੇ ਆਮ ਆਦਮੀ ਦਾ, ਚਾਹੇ ਕਾਂਗਰਸ ਦਾ, ਕੋਈ ਨਾ ਕੋਈ ਇੱਧਰੋਂ ਉੱਧਰੋਂ ਛਾਲਾਂ ਮਾਰ ਕੇ ਆਪਣੇ ਫਾਇਦੇ ਲਈ ਇੱਧਰ ਉੱਧਰ ਛਾਲਾਂ ਮਾਰ ਕੇ ਮਾਰ ਲੈਂਦੇ ਆ। ਜਨਤਾ ਨੇ ਮਨ ਬਣਾ ਲਿਆ ਕਿ ਐਤਕੀ ਸਾਰੀਆਂ ਪਾਰਟੀਆਂ ਨੂੰ ਪਰਾ ਕਰਕੇ ਐਤਕੀ ਨੰਨਾ ਆ ਗਿਆ, ਆ ਗਿਆ ਨੰਨਾ, ਛਾ ਗਿਆ ਨੰਨਾ। ਮੇਰੀ ਟੱਕਰ ਹੁਣ ਜਿਹੜੇ ਹਿਸਾਬ ਨਾਲ ਮੈਨੂੰ ਸਮਰਥਨ ਮਿਲਿਆ, ਮੇਰੀ ਟੱਕਰ ਕੋਈ ਨਹੀਂ ਹੈ, ਨੰਨਾ ਸਭ ਤੋਂ ਅੱਗੇ ਜਾ ਰਿਹਾ ਜੀ।
ਨਹੀਂ ਨਹੀਂ ਦੂਜੇ ਨੰਬਰ ਤੇ ਕੌਣ ਰਹੇਗਾ?
ਇਹ ਮੌਕਾ ਸਿਰਫ ਜਿਹੜਾ ਹੈਗਾ ਤੁਹਾਡੇ ਕੋਲ ਇੱਕੋ ਮੌਕਾ ਹੈ, ਇੱਕ ਮਹੀਨੇ ਦਾ ਟਾਈਮ ਹੈ। ਤੁਸੀਂ ਸਾਰਿਆਂ ਨੇ ਆਪਣੇ ਛੋਟੇ ਭਰਾ ਨੂੰ, ਵੱਡੇ ਭਰਾ ਨੂੰ, ਆਪਣੇ ਬੇਟੇ ਨੂੰ ਸੋਚ ਸਮਝ ਕੇ ਇੱਕ ਜੂਨ ਨੂੰ ਜਦੋਂ ਆਪਾਂ ਵੋਟ ਪਾਣੀ ਹੈ, ਉਹ ਇੱਕ ਵਾਰੀ ਆਪਾਂ ਪੰਜ ਮਿੰਟ ਲਈ ਸੋਚਣਾ ਹੈ ਬਟਨ ਦੱਬਣ ਤੋਂ ਪਹਿਲਾਂ ਕਿ ਅਸੀਂ ਜਿਹੜੇ ਉਮੀਦਵਾਰ ਨੂੰ ਵੋਟ ਪਾ ਰਹੇ ਹਾਂ ਕਿ ਉਹ ਅਸੀਂ ਸਹੀ ਪਾ ਰਹੇ ਹਾਂ। ਜੀ ਮੇਰੇ ਕੋਲ ਬਹੁਤ ਜ਼ਿਆਦਾ ਦਬਾਅ ਪੈ ਰਿਹਾ ਮੈਨੂੰ ਬਿਠਾਉਣ ਤੇ, ਪਰ ਮੈਂ ਆਪਣੇ ਭਰਾਵਾਂ ਨੂੰ ਇਹ ਕਹਿ ਰਿਹਾ ਕਿ ਨੰਨਾ ਡਟ ਕੇ ਖੜਾ ਹੈ, ਕਿਸੇ ਦੇ ਬਹਿਕਾਵੇ 'ਚ ਨਹੀਂ ਆਏਗਾ, ਕਿਸੇ ਲਾਲਚ 'ਚ ਨਹੀਂ ਆਏਗਾ, ਕੋਈ ਦਬੇਗਾ ਨਹੀਂ, ਆਖਰੀ ਦਮ ਤੱਕ ਲੜੇਗਾ। ਬਸ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ। ਇੱਕ ਤਰੀਕ ਨੂੰ ਤੁਸੀਂ ਸਾਰਿਆਂ ਨੇ ਮਿਲ ਕੇ ਸਾਰੀਆਂ ਪਾਰਟੀਆਂ ਤੋਂ ਹਟ ਕੇ ਇੱਕ ਮੌਕਾ ਆਪਣੇ ਆਮ ਬੰਦੇ, ਆਮ ਭਰਾ ਨੂੰ, ਆਪਣੇ ਆਮ ਬੇਟੇ ਨੂੰ ਦੇਣਾ ਹੈ। ਪੰਜ ਕਰੋੜ ਦੀ ਇੱਕ ਸਾਲ ਦੀ ਗ੍ਰਾਂਟ ਐਮਪੀ ਕੋਟੇ ਦੀ ਆਂਦੀ ਹੈ। ਮੈਂ ਆਪਣੀ ਜਨਤਾ ਨੂੰ ਅੱਜ ਇਹ ਐਲਾਨ ਕਰਕੇ ਜਾ ਰਿਹਾ ਸਾਰੇ ਮੀਡੀਆ ਭਰਾਵਾਂ ਦੇ ਅੱਗੇ, ਇੱਕ ਇੱਕ ਰੁਪਏ ਦਾ ਹਿਸਾਬ ਮੈਂ ਦੇਵਾਂਗਾ, ਆਮ ਜਨਤਾ ਨੂੰ ਦਾਂਗਾ, ਵੱਡੇ ਘਰਾਣੇ ਵਾਲਿਆਂ ਨੂੰ ਨਹੀਂ ਦਾਂਗਾ। ਬਹੁਤ ਵਧੀਆ ਲੱਗ ਰਿਹਾ ਜੀ ਮੈਨੂੰ ਕਿ ਅੱਜ ਮੈਨੂੰ ਬੇਗਮਪੁਰਾ ਫਰੰਟ ਪਾਰਟੀ ਵੱਲੋਂ ਟਿਕਟ ਮਿਲੀ ਹੈ, ਤਾਂ ਮੈਂ ਨੀਟੂ ਸ਼ਟਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਮੈਨੂੰ ਆਪਣੀ ਪਾਰਟੀ ਤੋਂ ਇੱਥੋਂ ਪਟਿਆਲਾ ਲੋਕ ਸਭਾ ਤੋਂ ਉਮੀਦਵਾਰ ਐਲਾਨਿਆ।
ਰੋਡ ਸ਼ੋਅ ਸੀਗਾ, ਕਿਸ ਤਰ੍ਹਾਂ ਰਿਹਾ, ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ?
ਬਹੁਤ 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 ਵਧੀਆ ਰਿਹਾ ਜੀ, ਲੋਕਾਂ ਦਾ ਪੂਰਾ ਸਮਰਥਨ ਮਿਲਿਆ। ਐਤਕੀ ਲੋਕਾਂ ਨੇ ਮਨ ਬਣਾ ਲਿਆ ਕਿ ਸਾਰੀਆਂ ਪਾਰਟੀਆਂ ਨੂੰ ਜਿਹੜੇ ਉਮੀਦਵਾਰ ਇਹਨਾਂ ਨੇ ਖੜੇ ਕੀਤੇ ਨੇ ਤਗੜੇ ਤਗੜੇ, ਚਾਹੇ ਬੀਜੇਪੀ ਦਾ ਉਮੀਦਵਾਰ ਹੈ, ਚਾਹੇ ਆਮ ਆਦਮੀ ਦਾ, ਚਾਹੇ ਕਾਂਗਰਸ ਦਾ, ਕੋਈ ਨਾ ਕੋਈ ਇੱਧਰੋਂ ਉੱਧਰੋਂ ਛਾਲਾਂ ਮਾਰ ਕੇ ਆਪਣੇ ਫਾਇਦੇ ਲਈ ਇੱਧਰ ਉੱਧਰ ਛਾਲਾਂ ਮਾਰ ਕੇ ਮਾਰ ਲੈਂਦੇ ਆ ਆਪਣੇ ਫਾਇਦੇ ਲਈ। ਤਾਂ ਜਨਤਾ ਨੇ ਮਨ ਬਣਾ ਲਿਆ ਕਿ ਐਤਕੀ ਸਾਰੀਆਂ ਪਾਰਟੀਆਂ ਨੂੰ ਪਰਾ ਕਰਕੇ ਐਤਕੀ ਨੰਨਾ ਆ ਗਿਆ, ਆ ਗਿਆ ਨੰਨਾ, ਛਾ ਗਿਆ ਨੰਨਾ।
ਕਿਹਦੇ ਨਾਲ ਮੇਨ ਟੱਕਰ? ਮੇਨ ਟੱਕਰ ਮੇਨ ਟੱਕਰ ਕਿਹੜੇ ਕੈਂਡੀਡੇਟ ਨਾਲ ਹੈ?
ਮੇਰੀ ਟੱਕਰ ਹੁਣ ਜਿਹੜੇ ਹਿਸਾਬ ਨਾਲ ਮੈਨੂੰ ਸਮਰਥਨ ਮਿਲਿਆ, ਮੇਰੀ ਟੱਕਰ ਕੋਈ ਨਹੀਂ ਹੈ, ਨੰਨਾ ਸਭ ਤੋਂ ਅੱਗੇ ਜਾ ਰਿਹਾ ਜੀ।
ਨਹੀਂ ਨਹੀਂ ਦੂਜੇ ਨੰਬਰ ਤੇ ਕੌਣ ਰਹੇਗਾ?
ਦੂਜੇ ਨੰਬਰ ਤੇ ਤਾਂ ਹੁਣ ਪਰਮਾਤਮਾ ਹੀ ਜਾਣਦਾ ਕੌਣ ਰਹੇਗਾ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਪਹਿਲੇ ਨੰਬਰ ਤੇ ਹੈ,
ਪਹਿਲੇ ਨੰਬਰ ਤੇ ਨੰਨਾ ਆ ਰਿਹਾ। ਦੂਜੀ ਗੱਲ ਮੈਂ ਇਹ ਅਪੀਲ ਕਰਨਾ ਚਾਹੂੰਗਾ ਕਿ ਹੁਣ ਬਸ ਇਹ ਮੌਕਾ ਸਿਰਫ ਜਿਹੜਾ ਹੈਗਾ ਤੁਹਾਡੇ ਕੋਲ ਇੱਕੋ ਮੌਕਾ ਹੈ, ਇੱਕ ਮਹੀਨੇ ਦਾ ਟਾਈਮ ਹੈ। ਤੁਸੀਂ ਸਾਰਿਆਂ ਨੇ ਆਪਣੇ ਛੋਟੇ ਭਰਾ ਨੂੰ, ਵੱਡੇ ਭਰਾ ਨੂੰ, ਆਪਣੇ ਬੇਟੇ ਨੂੰ ਸੋਚ ਸਮਝ ਕੇ ਇੱਕ ਜੂਨ ਨੂੰ ਜਦੋਂ ਆਪਾਂ ਵੋਟ ਪਾਣੀ ਹੈ, ਉਹ ਇੱਕ ਵਾਰੀ ਆਪਾਂ ਪੰਜ ਮਿੰਟ ਲਈ ਸੋਚਣਾ ਹੈ ਬਟਨ ਦੱਬਣ ਤੋਂ ਪਹਿਲਾਂ ਕਿ ਅਸੀਂ ਜਿਹੜੇ ਉਮੀਦਵਾਰ ਨੂੰ ਵੋਟ ਪਾ ਰਹੇ ਹਾਂ ਕਿ ਉਹ ਅਸੀਂ ਸਹੀ ਪਾ ਰਹੇ ਹਾਂ। ਤੁਸੀਂ ਮੇਰੇ ਬਾਰੇ ਵੀ ਵਿਚਾਰ ਕਰਨਾ ਹੈ। ਤਾਂ ਮੈਂ ਬਹੁਤ ਵਧੀਆ। ਮੈਂ ਕਹਿੰਦਾ ਮੀਡੀਆ ਭਰਾਵਾਂ ਨੇ ਤਾਂ ਮੈਨੂੰ ਇੰਨਾ ਸਹਿਯੋਗ ਦਿੱਤਾ ਨਾ ਕਿ ਹੱਦ ਤੋਂ ਜ਼ਿਆਦਾ। ਉਹਨਾਂ ਨੇ ਮੈਨੂੰ ਹਰ ਪਾਸੋਂ ਸਪੋਰਟ ਕੀਤੀ ਹੈ, ਫਾਈਨਾਂਸ਼ੀਅਲ ਸਪੋਰਟ ਵੀ।
ਮੈਂ ਸੁਣਿਆ ਤੁ- ਤੁਹਾਨੂੰ ਬਿਠਾਉਣ ਦੇ ਲਈ ਵੀ ਬੜੇ ਯਤਨ ਕੀਤੇ ਜਾ ਰਹੇ ਹੈ।
ਜੀ, ਮੇਰੇ ਕੋਲ ਬਹੁਤ ਜ਼ਿਆਦਾ ਦਬਾਅ ਪੈ ਰਿਹਾ ਮੈਨੂੰ ਬਿਠਾਉਣ ਤੇ, ਪਰ ਮੈਂ ਆਪਣੇ ਭਰਾਵਾਂ ਨੂੰ ਇਹ ਕਹਿ ਰਿਹਾ ਕਿ ਨੰਨਾ ਡਟ ਕੇ ਖੜਾ ਹੈ, ਕਿਸੇ ਦੇ ਬਹਿਕਾਵੇ 'ਚ ਨਹੀਂ ਆਏਗਾ, ਕਿਸੇ ਲਾਲਚ 'ਚ ਨਹੀਂ ਆਏਗਾ, ਕੋਈ ਦਬੇਗਾ ਨਹੀਂ, ਆਖਰੀ ਦਮ ਤੱਕ ਲੜੇਗਾ। ਬਸ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ।
ਕੰਮ ਕੀ ਕਰਦੇ ਹੋ ਤੁਸੀਂ?
ਇੱਕ ਤਰੀਕ ਨੂੰ ਤੁਸੀਂ ਸਾਰਿਆਂ ਨੇ ਮਿਲ ਕੇ, ਸਾਰੀਆਂ ਪਾਰਟੀਆਂ ਤੋਂ ਹਟ ਕੇ ਇੱਕ ਮੌਕਾ ਆਪਣੇ ਆਮ ਬੰਦੇ, ਆਮ ਭਰਾ ਨੂੰ, ਆਪਣੇ ਆਮ ਬੇਟੇ ਨੂੰ ਦੇਣਾ ਹੈ।
ਕੰਮ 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 ਕੀ ਕਰਦੇ ਹੋ ਤੁਸੀਂ? ਕੰਮ ਕੀ ਕਰਦੇ ਹੋ?
ਦੇਖੋ ਭਰਾਵੋ, ਮੈਂ ਸ਼ੁਰੂ ਤੋਂ ਕਹਿੰਦਾ ਆ ਰਿਹਾ ਕਿ ਮੇਰਾ ਕੰਮ ਜੋ ਹੈ, ਮੈਂ ਇੱਕ ਸਕੂਲ ਦੇ ਵਿੱਚ ਛੋਟੀ ਜਿਹੀ ਚਾਹ ਦੀ ਕੰਟੀਨ ਕਰਦਾ, ਹੋਰ ਮੇਰਾ ਕੋਈ ਕੰਮ ਨਹੀਂ ਹੈਗਾ ਗਾ। ਉਸ ਦੇ ਨਾਲ ਮੇਰਾ ਤਾਜ਼ਾ ਰੋਜ਼ ਦਾ ਗੁਜ਼ਾਰਾ ਚੱਲਦਾ ਹੈ।
ਤੇ ਕਿਸ ਤਰ੍ਹਾਂ?
ਮੋਦੀ ਜੀ ਵੀ ਚਾਹ ਵੇਚਦੇ ਸੀ, ਉਹ ਪ੍ਰਧਾਨ ਮੰਤਰੀ ਬਣ ਗਏ।
ਪ੍ਰਦੀਪ ਜੀ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ ਕਿ ਪੰਜ ਕਰੋੜ ਦੀ ਇੱਕ ਸਾਲ ਦੀ ਗ੍ਰਾਂਟ ਐਮਪੀ ਕੋਟੇ ਦੀ ਆਂਦੀ ਹੈ। ਮੈਂ ਆਪਣੀ ਜਨਤਾ ਨੂੰ ਅੱਜ ਇਹ ਐਲਾਨ ਕਰਕੇ ਜਾ ਰਿਹਾ ਸਾਰੇ ਮੀਡੀਆ ਭਰਾਵਾਂ ਦੇ ਅੱਗੇ, ਇੱਕ ਇੱਕ ਰੁਪਏ ਦਾ ਹਿਸਾਬ ਮੈਂ ਦਵਾਂਗਾ, ਆਮ ਜਨਤਾ ਨੂੰ ਦਾਂਗਾ, ਵੱਡੇ ਘਰਾਣੇ ਵਾਲਿਆਂ ਨੂੰ ਨਹੀਂ ਦਾਂਗਾ। ਆਮ ਜਨਤਾ ਨੂੰ ਇੱਕ ਇੱਕ ਰੁਪਏ ਦਾ ਹਿਸਾਬ ਦਵਾਂਗਾ।
ਭਾਜੀ, ਇੱਕ ਮਿੰਟ ਭਾਜੀ, ਕੈਂਡੀਡੇਟ
ਪੰਜ ਕਰੋੜ ਦਾ ਪੰਜ ਕਰੋੜ ਜਿਹੜਾ ਸਾਲ ਦਾ ਆਉਂਦਾ, ਉਹ ਸਾਲ ਦੇ ਵਿੱਚ ਹੀ ਜਨਤਾ ਤੇ ਲੱਗੇਗਾ। ਦੋ ਲੱਖ ਦੇ ਕਰੀਬ ਜਿਹੜੀ ਐਮਪੀ ਦੀ ਤਨਖਾਹ ਆਉਂਦੀ ਹੈ, ਉਹਦੇ ਵਿੱਚੋਂ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਮੈਂ ਜਨਤਾ ਤੇ ਲਾਵਾਂਗਾ, ਵੀਹ ਹਜ਼ਾਰ ਰੁਪਇਆ ਮੈਂ ਮੂੰਹੋਂ ਕਹਿੰਦਾ ਮੈਂ ਆਪਣੇ ਤੇ ਖਰਚ ਕਰਾਂਗਾ।
ਇਹ ਤਾਂ ਕੰਬੋਜ ਸਾਹਿਬ ਦੀ ਬੋਲੀ ਬੋਲ ਰਹੇ ਹੋ। ਕੰਬੋਜ ਸਾਹਿਬ ਕਹਿੰਦੇ ਆ ਇਸ ਤਰ੍ਹਾਂ, ਕੰਬੋਜ ਸਾਹਿਬ ਹੈ ਨਹੀਂ
ਪਰ ਕਰਦੇ ਨਹੀਂ ਹੈਗੇ ਉਦਾਂ,
ਦੇਖੋ ਜੀ
ਕਰਦੇ, ਕਹਿੰਦੇ ਅਸੀਂ ਕਰਦੇ ਆ ਜੀ।
ਇਦਾਂ ਕਰਦੇ ਨਹੀਂ ਹੈਗੇ, ਨਹੀਂ ਕਰਦੇ,
ਦੇਖੋ ਜੀ ਮੈਂ ਕੰਬੋਜ ਸਾਹਿਬ ਦੀ ਇੱਜ਼ਤ ਕਰਦਾ, ਐਮਐਲਏ ਮੈਡਮ ਨੀਨਾ ਮਿੱਤਲ ਦੀ ਵੀ ਇੱਜ਼ਤ ਕਰਦਾ।
ਨਹੀਂ ਕਰਦੇ।
ਨਹੀਂ ਕਰਨੀ।
ਮੈਂ ਕਿਸੇ ਬਾਰੇ ਵੀ ਇਹੋ ਜਿਹੀ ਕੋਈ ਗੱਲ ਕਮੈਂਟ ਨਹੀਂ ਕਰਨਾ ਚਾਹੂੰਗਾ, ਪਰ
ਆਹੋ, ਨਹੀਂ।
ਚਲੋ
ਮੈਂ ਕਹਿੰਦਾ ਕਿ ਮੈਨੂੰ ਮੌਕਾ ਦਿਓ, ਨੰਨਾ ਤੁਹਾਡੇ ਤੇ ਬਹੁਤ ਕੁਝ ਕਰਕੇ ਜਾਏਗਾ।
ਨੰਨਾ ਜੀ, ਨੰਨਾ ਜੀ, ਇੱਕ ਕਮੈਂਟ ਆਇਆ ਸੀਗਾ, ਕਹਿੰਦਾ ਇਹ ਤਾਂ ਪੰਦਰਾਂ ਵਾਰਡ ਨੰਬਰ ਤੇ ਕੰਮ ਵੀ ਬੰਦ ਕਰਾ ਦੇਗਾ ਹੁਣ ਜਿਹੜੇ ਚੱਲ ਰਹੇ ਆ।
ਇਹੋ ਜੀ ਮੈਂ ਇਹ ਵੀ ਉਹਨਾਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਘਬਰਾਓ ਨਾ, ਮੈਂ ਤੁਹਾਡੇ ਵਾਰਡ ਦਾ, ਜੇ ਮੈਂ ਉੱਥੋਂ ਖੜਾ ਹੋ ਰਿਹਾ, ਤੁਹਾਡੇ ਵਾਰਡ ਦੇ ਕੰਮ ਜੰਗੀ ਪੱਧਰ ਤੇ ਜਾਰੀ ਹੈਗੇ ਆ, ਜਾਰੀ ਰਹਿਣਗੇ, ਕੋਈ ਕੰਮ ਬੰਦ ਨਹੀਂ ਹੋਏਗਾ।
ਚਲੋ ਚਲੋ।